ਇਹ ਸੰਗਤ ਕਹਿੰਦੀ ਹੈ ਵੀ ਕਿਹੋ ਜਿਹਾ ਇਮਾਨਦਾਰ ਬੰਦਾ ਚੁਣਨਾ ਅਸੀਂ ਨੇ, ਪਿੰਡ ਦਾ ਵਿਅਕਤੀ ਜਿਹੜਾ ਪਿੰਡ ਦੇ ਕੰਮ ਕਰਾਉਣ ਨਾਲ ਜੋਗਰਾ ਹੋਵੇ, ਸਰਕਾਰੀ ਦਰਬਾਰੇ ਵੀ ਜਾਣ ਵਾਲਾ ਹੋਵੇ, ਬਾਹਰ ਅੰਦਰ ਵੀ ਜਾਣ ਵਾਲਾ ਹੋਵੇ, ਕਿਸੇ ਵੀ ਕਿਸੇ ਨੂੰ ਕਿਸੇ ਕੰਮ 'ਚ ਕਿਸੇ ਤਰ੍ਹਾਂ ਦੀ ਵੀ ਦਿੱਕਤ ਨਾ ਆਵੇ।
ਸੰਮਤੀ ਵਾਲੀ ਉਹ ਗੱਲ ਹੋਈ ਪਈ ਹੈ, ਕਮੇਟੀ ਵੀ ਬਣੀ ਹੋਈ ਆ, ਅਸੀਂ ਚੱਲੇ ਵੀ ਹੋਏ ਆ ਵੀ ਜੇ ਸੰਮਤੀ ਹੋ ਜੇ ਚਲੋ ਆਪਾਂ ਕੰਮ ਇਹ ਨਿਬੇੜੀਏ, ਭਾਵੇਂ ਤਿੰਨ ਕੈਂਡੀਡੇਟ ਮੈਦਾਨ ਦੇ ਵਿੱਚ ਨੇ, ਪਰ ਸੰਮਤੀ ਵਾਲੇ ਪਾਸੇ ਵੀ ਅਸੀਂ ਚੱਲੇ ਹੋਏ ਹਾਂ।
ਸੋ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਕਿ ਸਾਡਾ aam aadmi party ਦੀ ਸਰਕਾਰ ਹੋਣ ਕਰਕੇ ਸਾਡਾ ਸਾਥ ਦਿਓ, ਜਾਂ ਜੋ ਪਿੰਡ ਦੇ ਵਿੱਚ ਵੱਧ ਤੋਂ ਵੱਧ ਅਸੀਂ ਵਿਕਾਸ ਕਰਾ ਸਕੀਏ।
ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਸਰਕਾਰ ਦੇ ਨੁਮਾਇੰਦੇ ਹੋਣ ਕਰਕੇ ਸਰਕਾਰ ਦੇ ਬੰਦੇ ਨੂੰ ਹੀ ਚੁਣਿਆ ਜਾਵੇ, ਜੇਕਰ ਸਰਕਾਰ ਦੇ ਉਲਟ ਸਰਪੰਚ ਹੁੰਦਾ ਕੀ ਸਰ ਫਿਰ ਉਸ ਪਿੰਡ ਨੂੰ ਗ੍ਰਾਂਟਾਂ ਨਹੀਂ ਮਿਲਣਗੀਆਂ?
ਇਹ ਫਰਕ ਪੈ ਜਾਂਦਾ ਜੀ।
ਹੂੰ
ਸਾਰਾ ਭਾਈਚਾਰਾ ਸਾਡਾ ਇਕੱਠਾ ਹੈ, ਕੋਈ ਬਖਰੇਵਾ ਨਹੀਂ ਕਿਸੇ ਦਾ।
ਹੂੰ ਹੂੰ
ਚਲੋ ਕੈਂਡੀਡੇਟ ਦੋ ਖੜੇ ਹੋ ਗਏ, ਇਹਦੇ ਵਿੱਚ ਕੋਈ ਚੱਕਰ ਨਹੀਂ।
ਹੂੰ
ਅਸੀਂ ਪਾਰਟੀ ਬਾਜੀ ਦੇ ਉੱਪਰ ਉੱਠ ਕੇ ਇਹ ਅ, ਕਾਕਾ ਲਖਵਿੰਦਰ ਸਿੰਘ ਦੀ ਸਪੋਰਟ ਕਰ ਰਹੇ ਹਾਂ ਜੀ।
ਹੂੰ ਹੂੰ ਪੂਰੇ ਪੰਜਾਬ ਦੇ ਵਿੱਚ ਪੰਚਾਇਤੀ ਇਲੈਕਸ਼ਨਾਂ ਨੂੰ ਲੈ ਕੇ ਮਾਹੌਲ ਪੂਰਾ ਗਰਮਾ ਚੁੱਕਿਆ। ਅੱਜ ਦੀਆਂ ਜਿਹੜੀਆਂ ਤਸਵੀਰਾਂ ਅਸੀਂ ਦਿਖਾਈਆਂ ਨੇ ਪੀਟੀਸੀ ਦੇ ਜ਼ਰੀਏ, ਕਿਸੇ ਪਾਸੇ ਬੀਡੀਪੀਓ ਗਾਲਾਂ ਕੱਢ ਰਿਹਾ, ਕਿਸੇ ਪਾਸੇ ਜਿਹੜੇ ਪਿੰਡ ਦੇ ਲੋਕ ਨੇ ਉਹ ਖੱਜਲ ਖੁਆਰ ਹੋ ਰਹੇ ਨੇ ਕਿ ਸਾਨੂੰ ਜਿਹੜੇ ਕਾਗਜ਼ ਭਰਨ ਦੇ ਵਿੱਚ ਐਨਓਸੀ ਦੀ ਵੱਡੀ ਪ੍ਰੋਬਲਮ ਆ ਰਹੀ ਹੈ। ਪਰ ਅੱਜ ਜਿਹੜੀਆਂ ਤੁਹਾਨੂੰ ਅਸੀਂ ਤਸਵੀਰਾਂ ਦਿਖਾਉਣ ਜਾ ਰਹੇ ਹਾਂ, ਜਥੇਦਾਰ ਜੰਗੀਰ ਸਿੰਘ ਦਾ ਪਿੰਡ ਹੈ, ਪਿੰਡ ਫੱਗੂ ਵਾਲਾ, ਜੋ ਕਿ ਭਵਾਨੀਗੜ੍ਹ ਤੋਂ ਤਕਰੀਬਨ ਡੇਢ ਦੋ ਕਿਲੋਮੀਟਰ ਦੀ ਦੂਰੀ ਤੇ ਹੈ। ਇਹ ਜਿਹੜਾ ਨੈਸ਼ਨਲ ਹਾਈਵੇ ਤੇ ਸਥਿਤ ਇਹ ਪਿੰਡ ਹੈ ਜਿਹੜਾ, ਇਸ ਪਿੰਡ ਦੀ ਜੇ ਗੱਲ ਕੀਤੀ ਜਾਵੇ, ਇਹ ਜਿਹੜਾ ਪਿੰਡ ਹੈ ਸਿਆਸਤ ਦਾ ਇੱਕ ਗੜ੍ਹ ਮੰਨਿਆ ਜਾਂਦਾ, ਕਿਉਂਕਿ ਇਸ ਪਿੰਡ ਦੇ ਵਿੱਚ ਵੱਡੇ ਉੱਚ ਆਲਾ ਅਧਿਕਾਰੀ ਵੀ ਪੈਦਾ ਹੋਏ ਨੇ ਤੇ ਸਿਆਸਤਦਾਨ ਵੀ ਪੈਦਾ ਹੋਏ ਨੇ। ਇਸ ਪਿੰਡ ਦੇ ਵਿੱਚ ਜਿਹੜੇ ਤਿੰਨ ਸਰਪੰਚ ਖੜੇ ਹੋਏ ਨੇ, ਜਿਨ੍ਹਾਂ ਦੇ ਵਿੱਚ ਚੋਣਾਂ ਦੀ ਟੱਕਰ ਹੋਣੀ ਹੈ, ਤੇ ਤੁਹਾਨੂੰ ਇੱਕ ਸਰਪੰਚ ਦਾ ਜਿਹੜਾ ਮਕਾਨ ਦਿਖਾ ਰਿਹਾ ਜਿੱਥੇ ਵਿਆਹ ਵਰਗਾ ਮਾਹੌਲ ਹੈ ਜਿਹੜਾ ਬਣਿਆ ਹੋਇਆ। ਸ਼ਾਮ ਨੂੰ ਤੰਦੂਰ ਪਖਾਏ ਗਏ ਨੇ, ਉਧਰ ਵੀ ਤਸਵੀਰਾਂ ਜ਼ਰੂਰ ਦਿਖਾਵਾਂਗੇ। ਜਿਹੜੀ ਸ਼ਾਮ ਦੇ ਜਿਹੜਾ ਖਾਣਾ ਹੈ ਉਹ ਇੱਥੇ ਤਿਆਰ ਹੋਣ ਲੱਗ ਗਿਆ, ਕਿਉਂਕਿ ਪੰਚਾਇਤੀ ਜਿਹੜੀਆਂ ਚੋਣਾਂ ਨੇ ਤਕਰੀਬਨ ਕਹਿ ਸਕਦੇ ਹਾਂ ਕੁਝ ਪਿੰਡਾਂ ਵਿੱਚ ਕਹਿ ਸਕਦੇ ਹਾਂ ਜਿਹੜਾ ਬਜਟ ਹੈ ਬਹੁਤ ਵੱਡਾ ਰੱਖਿਆ ਜਾਂਦਾ ਇੱਕ ਐਮਐਲਏ ਦੀ ਚੋਣ ਦੀ ਤਰ੍ਹਾਂ। ਜਿਹੜੀਆਂ ਉਹ ਵੀ ਤਸਵੀਰਾਂ ਦਿਖਾਵਾਂਗੇ। ਜਦੋਂ ਪੰਚ ਜਿਹੜੀ ਸਰਪੰਚ ਹੈ ਉਹ ਕਾਗਜ਼ ਭਰਨ ਲਈ ਜਾਂਦਾ ਹੈ ਤਾਂ ਉਹਦਾ ਜਿਹੜਾ ਕਾਫਲਾ ਹੈ ਇੱਕ ਐਮਐਲਏ ਦੇ ਵਾਂਗੂ ਉਹਦਾ ਕਾਫਲਾ ਇੱਥੋਂ ਰਵਾਨਾ ਹੁੰਦਾ। ਤੇ ਅਸੀਂ ਪਿੰਡ ਵਾਸੀਆਂ ਨਾਲ ਗੱਲ ਕਰਾਂਗੇ ਕਿ ਕਿਹੜੇ ਕਿਹੜੇ ਕੰਮ ਨੇ ਜਿਹੜੇ ਹੋਣ ਵਾਲੇ ਨੇ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਗੁਰਪ੍ਰੀਤ ਸਿੰਘ ਜੀ।
ਗੁਰਪ੍ਰੀਤ ਜੀ, ਤੁਸੀਂ ਅੱਜ ਕਾਗਜ਼ ਭਰ ਕੇ ਆਏ ਹੋ, ਬੜਾ ਐਮਐਲਏ ਵਾਂਗੂ ਤੁਸੀਂ ਮਾਹੌਲ ਰਚਾਇਆ ਹੋਇਆ, ਪਿੰਡ ਦੇ ਵਿੱਚ ਵੀ ਘਰ ਦੇ ਵਿੱਚ ਵੀ ਵਿਆਹ ਵਰਗਾ ਮਾਹੌਲ ਹੈ ਤੇ ਦੂਸਰੇ ਪਾਸੇ ਵੀ ਟੈਂਟ ਲੱਗੇ ਹੋਏ ਨੇ। ਕੀ ਜਿਹੜਾ ਇੱਕ ਪਾਸੇ ਸਰਕਾਰ ਹੈ ਜਿਹੜੀ ਉਹ ਕਹਿ ਰਹੀ ਸੀ ਕਿ ਜੇਕਰ ਸਰਬਸੰਮਤੀ ਹੁੰਦੀ ਹੈ ਕਿਸੇ ਪਿੰਡ ਦੇ ਵਿੱਚ ਪੰਜ ਲੱਖ ਰੁਪਈਆ ਉਹਨੂੰ ਦਿੱਤਾ ਜਾਊਗਾ, ਕੀ ਤੁਹਾਡੇ ਪਿੰਡ ਦੇ ਵਿੱਚ ਅਜਿਹਾ ਨਹੀਂ ਹੋਇਆ?
ਨਹੀਂ, ਸਾਡੇ ਪਿੰਡ ਦਾ ਜੀ ਦੇਖੋ ਪੰਜ ਸੱਤ ਪਰਸੈਂਟ ਸੀਗਾ ਇਹ। ਬਾਕੀ ਜਿਵੇਂ ਵੀ ਸਾਡੀ ਸੰਗਤ ਨੂੰ ਮਨਜ਼ੂਰ ਹੈ, ਸਾਡੀ ਤਾਂ ਹੱਥ ਬੰਨ੍ਹ ਕੇ ਇਹੀ ਬੇਨਤੀ ਹੈ ਸਾਰਿਆਂ ਨੂੰ ਵੀ ਜੇ ਸਰਬਸੰਮਤੀ ਹੁੰਦੀ ਹੈ ਤਾਂ ਪਿੰਡ ਦੇ ਵਿਕਾਸ 'ਚ ਕੋਈ ਕਮੀ ਨਹੀਂ ਹੋਊਗੀ, ਕਿਸੇ ਤਰ੍ਹਾਂ ਦੀ ਕਿਸੇ ਦੀ ਵੀ ਵਿਰੋਧਤਾ ਨਹੀਂ ਹੋਊਗੀ, ਸਾਰਾ ਨਗਰ ਵਧੀਆ ਕੰਮ ਹੋਊਗਾ, ਜੋ ਵੀ ਕੰਮ ਹੋਊਗਾ ਸਾਰੀ ਸਹਿਮਤੀ ਨਾਲ ਹੋਊਗਾ, ਅਗਰ ਸਰਬਸੰਮਤੀ ਹੁੰਦੀ ਹੈ ਤਦ।
ਨਹੀਂ ਜੀ, ਜੇ ਗੱਲ ਕੀਤੀ ਜਾਵੇ, ਕਿਉਂਕਿ ਤੁਸੀਂ ਦੋ ਤਿੰਨ ਦਿਨਾਂ ਤੋਂ ਅਸੀਂ ਰੋਡ ਤੇ ਜਾਂਦੇ ਵੀ ਦੇਖ ਰਹੇ ਹਾਂ, ਤੁਹਾਡੇ ਟੈਂਟ ਵਗੈਰਾ ਲੱਗੇ ਹੋਏ ਆ, ਇੱਕ ਮਾਹੌਲ ਕਹਿ ਸਕਦਾ ਕਿ ਮਾੜੇ ਵਿਆਹ ਵਰਗਾ ਤੁਸੀਂ ਰਚ ਰੱਖਿਆ। ਕਿੱਡਾ ਕੁ ਬਜਟ ਰੱਖਿਆ ਹੋਇਆ? ਕਿਉਂਕਿ ਇੱਕ ਜਿਹੜੀ ਸਰਪੰਚੀ ਹੁੰਦੀ ਹੈ ਉਹ ਇੱਕ ਸੇਵਾਦਾਰ ਹੁੰਦਾ ਪਿੰਡ ਦਾ, ਤੇ ਤੁਸੀਂ ਇੰਨਾ ਖਰਚਾ ਕਰ ਰਹੇ ਹੋ।
ਇਹ ਖਰਚਾ ਮੈਂ ਨਹੀਂ ਕਰ ਰਿਹਾ ਜੀ, ਇਹ ਖਰਚਾ ਆਪ ਮੁਹਾਰੇ ਸਾਰੀ ਸੰਗਤ ਹੀ ਕਰ ਰਹੀ ਆ। ਮੇਰਾ ਤਾਂ ਖਰਚਾ ਬਿਲਕੁਲ ਨਹੀਂ ਹੋ ਰਿਹਾ। ਇਹ ਸੰਗਤ ਕਹਿੰਦੀ ਹੈ ਵੀ ਕਿਹੋ ਜਿਹਾ ਇਮਾਨਦਾਰ ਬੰਦਾ ਚੁਣਨਾ ਅਸੀਂ ਨੇ, ਪਿੰਡ ਦਾ ਵਿਅਕਤੀ ਜਿਹੜਾ ਪਿੰਡ ਦੇ ਕੰਮ ਕਰਾਉਣ ਨਾਲ ਜੋਗਰਾ ਹੋਵੇ, ਸਰਕਾਰੀ ਦਰਬਾਰੇ ਵੀ ਜਾਣ ਵਾਲਾ ਹੋਵੇ, ਬਾਹਰ ਅੰਦਰ ਵੀ ਜਾਣ ਵਾਲਾ ਹੋਵੇ, ਕਿਸੇ ਵੀ ਕਿਸੇ ਨੂੰ ਕਿਸੇ ਕੰਮ 'ਚ ਕਿਸੇ ਤਰ੍ਹਾਂ ਦੀ ਵੀ ਦਿੱਕਤ ਨਾ ਆਵੇ।
ਜੇ ਗੁਰਪ੍ਰੀਤ, ਜੇ ਗੱਲ ਕੀਤੀ ਜਾਵੇ, ਕਿਹੜੇ ਕੰਮ ਨੇ ਜਿਹੜੇ ਤੁਹਾਡੇ ਪਿੰਡ ਦੇ ਅਜੇ ਤੱਕ ਹੋਏ ਨਹੀਂ, ਕਿਹੜੇ ਤੁਸੀਂ ਤੁਹਾਡੇ ਦਿਲ ਦੇ ਵਿੱਚ ਕੀ ਆ ਵੀ ਜੇਕਰ ਮੈਂ ਸਰਪੰਚ ਬਣ ਜਾਂਦਾ ਮੈਂ ਆਹ ਕੰਮ ਕਰੂੰਗਾ?
ਦੇਖੋ ਜੀ, ਸਾਡੇ ਪਿੰਡ ਨੂੰ ਪਾਣੀ ਦੀ ਸਮੱਸਿਆ ਬਹੁਤ ਜ਼ਿਆਦਾ ਹੈ, ਪਾਣੀ ਦੀ ਨਿਕਾਸੀ ਦੀ ਸਮੱਸਿਆ ਹੈ, ਇਹ ਵੀ ਅਸੀਂ ਦੂਰ ਕਰਾਂਗੇ। ਸਾਡੇ ਇੱਥੇ ਡਿਸਪੈਂਸਰੀ ਹੈ ਜਿਹੜੀ, ਉਹ ਸੜਕ ਤੋਂ ਤਕਰੀਬਨ ਦਸ ਫੁੱਟ ਨੀਵੀਂ ਹੋ ਚੁੱਕੀ ਹੈ, ਸੱਤ ਅੱਠ ਫੁੱਟ ਕਹਿ ਸਕਦੇ ਹਾਂ ਨੀਵੀਂ ਹੋ ਚੁੱਕੀ ਹੈ। ਉਹਨੂੰ ਵੈਸੇ ਵੀ ਅਸੀਂ ਅਪਗ੍ਰੇਡ ਕਰਾਉਣ ਦੀ ਚਾਹਨਾ ਰੱਖਦੇ ਹਾਂ। ਸਕੂਲ 'ਚ ਬੱਚਿਆਂ ਲਈ ਸਟੇਡੀਅਮ ਦਾ ਜੋ ਵੀ ਹੋਵੇਗਾ, ਖੇਡਣ ਖੁੱਡਣ ਦਾ, ਜਿਵੇਂ ਵੀ ਸਰਕਾਰ ਦਾ ਹੋਵੇਗਾ ਪੱਖ ਬੱਚਿਆਂ ਦਾ ਹੋਊਗਾ, ਬੱਚੇ ਸਾਨੂੰ ਦੱਸਣਗੇ, ਟੀਚਰ ਦੱਸਣਗੇ, ਉਸ ਤਰ੍ਹਾਂ ਦਾ ਵੀ ਅਸੀਂ ਉਹਨਾਂ ਨਾਲ ਲੈ ਕੇ ਜ਼ਰੂਰ ਚੱਲਾਂਗੇ ਉਹਨਾਂ ਨੂੰ।
ਸਾਬਕਾ ਸਰਪੰਚ ਜਿਹੜੇ ਗੁਰਦੀਪ ਸਿੰਘ, ਤੁਸੀਂ ਵੀ ਸਰਪੰਚੀ ਕੀਤੀ ਹੈ, ਕਿੱਦਾਂ ਦਾ ਮਾਹੌਲ ਹੈ ਪਿੰਡ ਦਾ?
ਪਿੰਡ ਦਾ ਮਾਹੌਲ ਸਾਡਾ ਜਦੋਂ ਵੀ ਚੋਣਾਂ ਹੁੰਦੀਆਂ ਨੇ ਐਦਾਂ ਹੀ ਰੰਗਲਾ ਹੀ ਹੁੰਦਾ, ਪਰ ਸਾਡੇ ਪਿੰਡ ਦੀ ਇਹ ਖੂਬਸੂਰਤੀ ਹੈ ਵੀ ਅਸੀਂ ਚੋਣਾਂ ਜ਼ਰੂਰ ਲੜਦੇ ਹਾਂ, ਪਰ ਅਸੀਂ ਜਿਹੜੀ ਇਹ ਭਾਈਚਾਰਕ ਸਾਂਝ ਉਹ ਬਣਾਈ ਰੱਖਦੇ ਹਾਂ। ਸਾਡੇ ਪਿੰਡ ਦੀ ਇਹ ਖੂਬਸੂਰਤੀ ਹੈ। ਮੇਰੇ ਵੇਲੇ ਵੀ ਇੱਦਾਂ ਹੀ ਹੋਇਆ ਸੀਗਾ, ਬੜੀਆਂ ਵੱਡੀਆਂ ਵੋਟਾਂ ਦੇ ਨਾਲ ਅਸੀਂ ਜਿੱਤੇ ਤੇ ਸਾਰੀ ਜਿਹੜੀ ਸੰਗਤ ਖੜੀ ਹੈ ਪਿੰਡ ਦੀ, ਇੱਦਾਂ ਹੀ ਮਾਹੌਲ ਸੀ ਉਦੋਂ ਵੀ। ਤੇ ਸਾਡੇ ਪਿੰਡ ਦੀ ਕੋਈ ਇੱਦਾਂ ਦੀ ਨਹੀਂ ਹੈ ਵੀ ਇੱਥੇ ਕੋਈ ਖਤਰੇ ਵਾਲੀ ਗੱਲ ਹੈ। ਤੇ ਹਾਂ, ਪਿੰਡ ਦੇ ਵਿੱਚ ਕੰਮ ਹੋਣ ਵਾਲੇ ਨੇ, ਜਿਵੇਂ ਗੁਰਪ੍ਰੀਤ ਸਿੰਘ ਨੇ ਦੱਸਿਆ, ਸਾਡੇ ਇੱਥੇ ਮੁਸਲਮਾਨ ਭਾਈਚਾਰਾ ਬਹੁਤ ਵੱਡੀ ਗਿਣਤੀ ਦੇ ਵਿੱਚ ਰਹਿੰਦਾ, ਉਹਨਾਂ ਦੇ ਜਿਹੜੇ ਹੈਗੇ ਕਬਰਾਂ ਦੇ ਲਈ ਵੱਡੀ ਉਹਨਾਂ ਦੀ ਪ੍ਰੋਬਲਮ ਹੈ, ਕਿਉਂਕਿ ਆਪਾਂ ਤਾਂ ਸੰਸਕਾਰ ਕਰ ਦਿੰਦੇ ਹਾਂ, ਥੋੜ੍ਹੀ ਜਗ੍ਹਾ ਦੀ ਲੋੜ ਪੈਂਦੀ ਹੈ, ਉਹਨਾਂ ਨੂੰ ਲੋੜ ਪੈਂਦੀ ਹੈ। ਤੇ ਇੱਥੇ ਇੱਕ ਗਰੀਬ ਸਾਡੇ ਸਮਾਜ ਦੇ ਵਿੱਚ ਬਹੁਤ ਉਹਨਾਂ ਦੇ ਘਰ ਢਹਿਣ ਵਾਲੇ ਨੇ ਜਿਹੜੇ ਨਹੀਂ ਵਿਚਾਰੇ ਬਣਾ ਸਕਦੇ, ਉਹ ਵੀ ਇੱਕ ਸਮੱਸਿਆ ਹੈ, ਕਿਉਂਕਿ ਸਰਕਾਰਾਂ ਕਈ ਸਾਲਾਂ ਤੋਂ ਰੁਕਿਆ ਪਿਆ ਕੰਮ, ਉਹ ਉਹਨਾਂ ਨੂੰ ਮਿਲੀਆਂ ਨਹੀਂ ਉਹ ਜਿਹੜੀਆਂ ਗ੍ਰਾਂਟਾਂ ਮਿਲਣੀਆਂ ਚਾਹੀਦੀਆਂ ਨੇ, ਜਿਵੇਂ ਕੱਚੇ ਮਕਾਨਾਂ ਦੀ ਗ੍ਰਾਂਟ ਹੋ ਗਈ, ਤੇ ਦੂਜੀ ਵਿਆਹ ਸ਼ਾਦੀ ਦੇ ਲਈ ਜਿਹੜਾ ਇਕਵੰਜਾ ਹਜ਼ਾਰ ਰੁਪਏ ਮਿਲਦਾ ਸੀ ਉਹ ਵੀ ਰੁਕਿਆ ਪਿਆ। ਇਹ ਜਦੋਂ ਸਰਪੰਚ ਬਣ ਜਾਂਦਾ ਸਾਨੂੰ ਉਮੀਦ ਹੈ। ਇੱਕ ਇਹਨਾਂ ਦੀ ਹੋਰ ਹੈ, ਅਸੀਂ ਜਿਨ੍ਹਾਂ ਨਾਲ ਖੜ੍ਹੇ ਹਾਂ, ਤੁਸੀਂ ਪੁੱਛਿਆ ਵੀ ਇੰਨਾ ਤੁਸੀਂ ਵਿਆਹ ਵਰਗਾ ਮਾਹੌਲ ਕਰ ਰੱਖਿਆ ਤੁਸੀਂ, ਇਹ ਤਾਂ ਹੁਣ ਚੋਣਾਂ ਆ ਗਈਆਂ, ਜੇ ਨਾ ਚੋਣਾਂ ਹੁੰਦੀਆਂ, ਸਾਡੇ ਚਾਚਾ ਜੀ ਸਰਦਾਰ ਕਰਨੈਲ ਸਿੰਘ ਜੀ ਤੋਂ ਚੱਲੇ ਆ ਰਹੇ ਆ, ਇਹ ਪਰਿਵਾਰ ਦੀ ਖੂਬਸੂਰਤੀ ਹੈ ਇਹ ਗੱਲ ਦੀ ਕਿ ਇਹ ਹਜੂਰ ਸਾਹਿਬ ਲੈ ਕੇ ਜਾਂਦੇ ਨੇ ਬੱਸਾਂ, ਦੋ ਬੱਸਾਂ ਲੈ ਕੇ ਜਾਂਦੇ ਨੇ, ਤੇ ਉਹਦੇ 'ਚ ਵਿਆਹ ਵਾਂਗੂ ਪਹਿਲਾਂ ਕੜਾਹੀ ਚੜ੍ਹਦੀ ਹੈ, ਸਾਰਾ ਲੰਗਰ ਤਿਆਰ ਕਰਿਆ ਜਾਂਦਾ, ਮਠਿਆਈਆਂ ਤਿਆਰ ਕਰੀਆਂ ਜਾਂਦੀਆਂ ਨੇ, ਸਾਰੀਆਂ ਚੀਜ਼ਾਂ ਲੋੜੀਂਦੀਆਂ ਨਾਲ ਰੱਖੀਆਂ ਜਾਂਦੀਆਂ ਨੇ। ਹਜੂਰ ਸਾਹਿਬ ਲਿਜਾਣ ਦੇ ਲਈ ਜਿੰਨੀਆਂ ਵੀ ਸੰਗਤਾਂ ਹੁੰਦੀਆਂ ਨੇ, ਕਿਸੇ ਤੋਂ ਇੱਕ ਰੁਪਈਆ ਵੀ ਕਿਰਾਇਆ ਨਹੀਂ ਲਿਆ ਜਾਂਦਾ।
ਇਹ ਤਾਂ ਹੁਣ ਚੋਣਾਂ ਆ ਗਈਆਂ, ਚਲੋ ਇਹ ਸਾਰੇ ਪਿੰਡ ਵਾਲੇ ਲੱਗ ਕੇ ਕਰ ਰਹੇ ਨੇਗੇ। ਜਿਹੜੀ ਕੋਈ ਹਾਂ
ਜਿਵੇਂ ਅੱਜ ਸਵੇਰ ਦਾ ਮਾਹੌਲ ਸੀ, ਕਹਿ ਸਕਦੇ ਹਾਂ ਕਿ ਐਮਐਲਏ ਕਾਫਲਾ ਲੈ ਕੇ ਜਾਂਦਾ ਕਾਗਜ਼ ਭਰਨ ਦੇ ਲਈ, ਪਰ ਅੱਜ ਇਦਾਂ ਦੀ ਮਾਹੌਲ ਤੁਹਾਡੇ ਪਿੰਡ ਦੇ ਵਿੱਚ ਬਣਿਆ ਹੋਇਆ ਸੀ।
ਉਹ ਇਹ ਸੀਗਾ ਜੀ, ਦੇਖੋ ਅੱਜ ਕਾਗਜ਼ ਭਰਨੇ ਸੀਗੇ, ਇਹ ਪਰਿਵਾਰ ਦਾ ਸਾਡੇ ਨਗਰ ਦਾ ਟਰਾਂਸਪੋਰਟਰ ਨੇ, ਇੱਥੇ ਸਾਰੇ ਸਾਡੇ ਚੇਅਰਮੈਨ ਸਾਹਿਬ ਵੀ ਖੜੇ ਨੇ, ਇੱਧਰ ਭਰਪੂਰ ਸਿੰਘ ਜੀ ਪ੍ਰਧਾਨ ਸਾਹਿਬ ਖੜੇ ਨੇ, ਤੇ ਸਾਰੇ ਜੁੜੇ ਹੋਏ ਨੇ ਇਹਨਾਂ ਦੀ ਸੇਵਾ ਕਰਕੇ ਨਾਲ ਇਹਨਾਂ ਦੇ। ਜਣੀ ਸੰਮਤੀ ਵਾਲੀ ਉਹ ਗੱਲ ਹੋਈ ਪਈ ਹੈ, ਕਮੇਟੀ ਵੀ ਬਣੀ ਹੋਈ ਆ, ਅਸੀਂ ਚੱਲੇ ਵੀ ਹੋਏ ਆ ਵੀ ਜੇ ਸੰਮਤੀ ਹੋ ਜੇ ਚਲੋ ਆਪਾਂ ਕੰਮ ਇਹ ਨਿਬੇੜੀਏ, ਭਾਵੇਂ ਤਿੰਨ ਕੈਂਡੀਡੇਟ ਮੈਦਾਨ ਦੇ ਵਿੱਚ ਨੇ, ਪਰ ਸੰਮਤੀ ਵਾਲੇ ਪਾਸੇ ਵੀ ਅਸੀਂ ਚੱਲੇ ਹੋਏ ਹਾਂ।
ਅਸੀਂ ਭਰਪੂਰ ਸਿੰਘ ਨਾਲ ਵੀ ਗੱਲ ਕਰਦੇ ਆ। ਭਰਪੂਰ ਸਿੰਘ ਜੀ, ਤੁਸੀਂ ਵੀ ਟਰੱਕ ਯੂਨੀਅਨ ਦੇ ਵੀ ਪ੍ਰਧਾਨ ਰਹੇ ਹੋ, ਮੈਨੂੰ ਲੱਗਦਾ ਜਿਹੜਾ ਤੁਹਾਡਾ ਫੱਗੂ ਵਾਲਾ ਚੇਅਰਮੈਨ ਸਾਹਿਬ ਖੜੇ ਆ, ਤੁਸੀਂ ਭਵਾਨੀਗੜ੍ਹ ਦੀ ਸਿਆਸਤ ਦੇ ਵਿੱਚ ਫੱਗੂ ਵਾਲੇ ਪਿੰਡ ਦਾ ਵੱਡਾ ਯੋਗਦਾਨ ਹੈ। ਕੀ ਕਹਿਣਾ ਚਾਹੁੰਦੇ ਹੋ ਕਿ ਕਿੱਦਾਂ ਦਾ ਸਰਪੰਚ ਹੋਣਾ ਚਾਹੀਦਾ ਜਿਹੜਾ ਪਿੰਡ ਵਾਸੀ ਚੁਣਨ?
ਸਰਪੰਚ ਦਾ ਇਹ ਗੱਲ ਹੈ ਜੀ, ਇਹ ਹੁਣ ਜਿਹੜਾ ਪਰਿਵਾਰ ਹੈ ਜੀ, ਇਹ ਬਹੁਤ ਸੇਵਾ ਵੀ ਕਰਦਾ ਹੈ ਤੇ ਗਰੀਬ ਦੇ ਨਾਲ ਖੜਦਾ ਵੀ ਹੈ। ਦੋ ਘੜੀ ਕੋਈ ਜਿਵੇਂ ਕਹਿੰਦੇ ਦੋ ਪੈਸੇ ਦੀ ਲੋੜ ਹੈ ਜਾਂ ਕਰਨਾ ਕੋਈ, ਚਾਰ ਬੰਦੇ ਕਹਿ ਦੇਣ ਵੀ ਇੱਥੇ ਹਮਦਰਦੀ ਤੌਰ ਤੇ, ਉੱਥੇ ਵੀ ਬਹੁਤ ਮਦਦ ਕਰਦਾ ਹੈ। ਅਸੀਂ ਕਹਿੰਦੇ ਹਾਂ ਵੀ ਇਹੋ ਜਿਹੇ ਪਰਿਵਾਰ ਨੂੰ ਸਰਪੰਚੀ ਦਿੱਤੀ ਜਾਵੇ ਵੀ ਆਉਣ ਵਾਲੇ ਟਾਈਮ 'ਚ ਕਿਸੇ ਸਰਕਾਰ ਵੱਲੋਂ ਨਾ ਵੀ ਕੋਈ ਸਹਾਇਤਾ ਹੋਵੇ ਤਾਂ ਇਹੋ ਜਿਹਾ ਪਰਿਵਾਰ ਸਹਾਇਤਾ ਕਰ ਦਿੰਦਾ ਜੀ। ਦੇਖੋ ਆਪਾਂ ਇਕੱਲੀ ਸਰਪੰਚੀ ਨਾ ਦੇਖੀਏ, ਉੱਥੇ ਕਈ ਤਾਂ ਹਾਰ ਪਵਾ ਕੇ ਸਰਪੰਚੀ ਬੰਨੇ ਲਾ ਆਉਂਦੇ ਨੇ ਪੰਜ ਸਾਲ, ਕੰਮ ਕੋਈ ਕਰਨਾ ਨਹੀਂ ਹੁੰਦਾ ਜੀ। ਉੱਥੇ ਦੇਖੋ ਸਮੱਸਿਆ ਪਿੰਡਾਂ 'ਚ ਹੁੰਦੀਆਂ ਨੇ ਵੀ ਇਹ ਗਰੀਬ ਹੈ ਜਿਹਦਾ ਆਪਾਂ ਬਾਂਹ ਫੜੋ, ਉੱਥੇ ਉਹ ਬਾਂਹ ਨਹੀਂ ਫੜਦਾ ਹੁੰਦਾ, ਉਹ ਕੰਮ ਸਮਝ ਲੈ ਪਰਾਂ ਟਲ ਜਾਂਦਾ ਹੈਗਾ। ਗੱਲ ਇਹ ਵੀ ਉਸ ਕਰਕੇ ਅਸੀਂ ਇਹ ਪਰਿਵਾਰ ਕਰਨਾ ਚਾਹੁੰਦੇ ਹਾਂ ਵੀ ਚਲੋ ਗਰੀਬ ਦੀ ਬਾਂਹ ਫੜਦਾ।
ਚੇਅਰਮੈਨ ਸਾਹਿਬ, ਤੁਸੀਂ ਵੀ ਭਵਾਨੀਗੜ੍ਹ ਦੀ ਸਿਆਸਤ ਦੇ ਵਿੱਚ ਨਹੀਂ, ਪੂਰੇ ਸੰਗਰੂਰ ਜ਼ਿਲ੍ਹੇ ਦੀ ਸਿਆਸਤ ਦੇ ਵਿੱਚ ਫੱਗੂ ਵਾਲੇ ਦਾ ਮੈਂ ਕਹਿ ਸਕਦਾ ਫੇਰ ਫੱਗੂ ਵਾਲੇ ਦੀ ਆ ਜਾਂਦੀ ਹੈ, ਕਿਉਂਕਿ ਭਵਾਨੀਗੜ੍ਹ ਦਾ ਇੱਕ ਅਜਿਹਾ ਪਿੰਡ ਹੈ ਜਿੱਥੇ ਜਿਹੜੀ ਸਿਆਸਤ ਕਹਿ ਸਕਦੇ ਹਾਂ ਸ਼ੁਰੂ ਫੱਗੂ ਵਾਲੇ ਤੋਂ ਹੁੰਦੀ ਹੈ। ਕੀ ਕਹਿਣਾ ਚਾਹੁੰਦੇ ਹੋ, ਕਿੱਦਾਂ ਦੀ ਮਾਹੌਲ ਹੈ ਪਿੰਡ ਦਾ?
ਸਿੱਧੂ ਸਾਹਿਬ, ਤੁਸੀਂ ਦੇਖ ਹੀ ਲਿਆ ਕਿ ਮੇਰਾ ਛੋਟਾ ਭਰਾ ਗੁਰਦੀਪ ਸਿੰਘ ਬਹਿਲਾ, ਗੁਰਪ੍ਰੀਤ ਸਿੰਘ ਬਹਿਲਾ, ਜਿਨ੍ਹਾਂ ਨੂੰ ਅਸੀਂ ਪਿਆਰ ਨਾਲ ਕਾਲਾ ਕਹਿੰਦੇ ਆ, ਉਹਨਾਂ ਨੇ ਆਪਣੇ ਮਨ ਦੀਆਂ ਭਾਵਨਾਵਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਸਰਦਾਰ ਗੁਰਦੀਪ ਸਿੰਘ ਸਾਬਕਾ ਸਰਪੰਚ ਨੇ, ਉਹਨਾਂ ਨੇ ਭਾਵਨਾਵਾਂ ਸਾਂਝੀਆਂ ਕੀਤੀਆਂ ਨੇ। ਭਰਪੂਰ ਸਿੰਘ ਜੀ ਸਾਡੇ ਟਰੱਕ ਯੂਨੀਅਨ ਦੇ ਪ੍ਰਧਾਨ ਰਹੇ ਨੇ। ਉਦੋਂ ਪਹਿਲਾਂ ਤੁਸੀਂ ਇੱਕ ਕੀਤਾ ਸੀ ਕੁਐਸਚਨ ਵੀ ਇਹ ਪਿੰਡ ਲੀਡਰਾਂ ਦਾ ਪਿੰਡ ਹੈ, ਇਹ ਜਿਹੜਾ ਲੀਡਰ ਹੈ ਇੱਥੇ ਹਰ ਲੀਡਰ ਪੈਦਾ ਹੋਏ ਨੇ, ਧਾਰਮਿਕ ਤੇ ਸਮਾਜਿਕ ਬੰਦੇ, ਕਿਉਂਕਿ ਸਾਡਾ ਜਿਹੜਾ ਪਿੰਡ ਹੈ ਨੌਵੀਂ ਪਾਤਸ਼ਾਹੀ ਗੁਰੂ ਤੇਗ ਬਹਾਦਰ ਜਿਨ੍ਹਾਂ ਦੀ ਸ਼ੋਭ ਪ੍ਰਾਪਤ ਧਰਤੀ ਹੈ, ਇਹ ਬਹੁਤ ਹੀ ਸਾਨੂੰ ਉਹਨਾਂ ਦੀ ਆਸ਼ੀਰਵਾਦ ਹੈ। ਇਹ ਜਿਹੜਾ ਪਰਿਵਾਰ ਹੈ ਬਹਿਲਾ ਪਰਿਵਾਰ, ਜਿਨ੍ਹਾਂ ਚੋਂ ਗੁਰਪ੍ਰੀਤ ਸਿੰਘ ਸਰਪੰਚੀ ਦੀ ਚੋਣ ਲੜ ਰਹੇ, ਸਾਡੇ ਪਿੰਡ ਨੂੰ ਤਾਂ ਕਿਸ ਤਰੀਕੇ ਨਾਲ ਖੁਸ਼ੀ ਹੋ ਗਈ ਕਿ ਉਹ ਪਰਿਵਾਰ ਜਿਹੜਾ ਸਾਨੂੰ ਕਦੇ ਹਜੂਰ ਸਾਹਿਬ ਲੋਕ ਪਹੁੰਚ ਨਹੀਂ ਸਕਦੇ, ਫ੍ਰੀ ਲੈ ਕੇ ਜਾ ਰਹੇ ਨੇ। ਗੁਰੂ ਘਰ 'ਚ ਲੰਗਰ ਲਾਉਣਾ ਹੋਵੇ, ਕੈਂਪ ਲਾਉਣੇ ਹੋਣ, ਕਿਤੇ ਵੀ ਹੋਵੇ, ਕਿਸੇ ਗਰੀਬ ਦੀ ਧੀ ਦਾ ਵਿਆਹ ਹੋਵੇ, ਕਿਸੇ ਗਰੀਬ ਨੇ ਇਲਾਜ ਕਰਾਉਣਾ ਹੋਵੇ, ਮੈਂ ਕਹਿੰਦਾ ਉਹ ਦਾਨੀ ਸੱਜਣ ਲੋਕਾਂ ਨੂੰ ਅੱਜ ਜਿਹੜਾ ਤੁਸੀਂ ਸਵੇਰੇ ਵੇਖਿਆ ਬੱਸਾਂ ਤੇ ਕਾਰਾਂ ਲੈ ਕੇ ਜਿਸ ਤਰੀਕੇ ਨਾਲ ਐਮਐਲਏ ਚੋਣਾਂ ਲੜਦੇ ਨੇ, ਲੋਕਾਂ ਨੂੰ ਖੁਸ਼ੀ ਸੀ। ਧੱਕੇ ਨਾਲ ਸਾਨੂੰ ਕਿਹਾ ਵੀ ਤੁਸੀਂ ਸਾਨੂੰ ਉੱਥੇ ਨਾਲ ਲੈ ਕੇ ਜਾ ਕੇ ਕਾਗਜ਼ ਭਰਾ ਕੇ ਆਉਣੇ ਨੇ। ਇਸ ਕਰਕੇ ਤੁਹਾਨੂੰ ਮੈਂ ਬੇਨਤੀ ਕਰਦਾ ਕਿ ਜਿਹੜੀਆਂ ਸਰਕਾਰਾਂ ਕਹਿੰਦੀਆਂ ਨੇ ਅਸੀਂ ਪੰਜ ਪੰਜ ਲੱਖ ਰੁਪਏ ਦੀ ਗ੍ਰਾਂਟ ਦੇਵਾਂਗੇ, ਤੇ ਅਸੀਂ ਵੀ ਚਾਹੁੰਦੇ ਸੀ ਸਾਡੇ ਪਿੰਡ 'ਚ ਸੰਮਤੀ ਹੋਵੇ, ਲੇਕਿਨ ਤੁਹਾਨੂੰ ਪਤਾ ਵੀ ਮਾਹੌਲ ਐਸੇ ਹੁੰਦੇ ਨੇ। ਕੋਸ਼ਿਸ਼ ਅਸੀਂ ਅਜੇ ਵੀ ਕਰ ਰਹੇ ਹਾਂ ਕਿ ਕਿਹੇ ਜਿਹੇ ਚੰਗੇ ਪਰਿਵਾਰ ਅੱਗੇ ਆ ਜਾਣ ਜਿਨ੍ਹਾਂ ਤੇ ਸੰਮਤੀ ਕੀਤੀ ਜਾਵੇ। ਪਰ ਸਾਡਾ ਜਿਹੜਾ ਸੀ ਸਰਪੰਚ ਬਣਾ ਰਹੇ ਹਾਂ ਬਹਿਲਾ ਸਾਹਿਬ ਨੂੰ। ਉਹਦੀ ਸੋਚ ਹੈ ਵੀ ਮੈਂ ਗਰੀਬਾਂ ਦਾ, ਗੁਰੂ ਘਰਾਂ ਦਾ, ਧਾਰਮਿਕ ਸਮਾਜਿਕ ਜਥੇਬੰਦੀਆਂ ਦਾ ਜੋ ਵੀ ਅਧੂਰੇ ਕੰਮ ਸੀ ਪਿੰਡ ਦੇ, ਇਹਨਾਂ ਨੇ ਦੱਸਿਆ ਪਾਣੀ ਪੂਣੀ, ਸਟੇਡੀਅਮ, ਉਹਦੇ ਤੇ ਸਾਨੂੰ ਪੂਰੀ ਉਮੀਦ ਹੈ ਵੀ ਇਹ ਵੱਡੀ ਲੀਡ ਨਾਲ ਜਿੱਤਣਗੇ ਵੀ ਤੇ ਸਾਡੇ ਪਿੰਡ ਦਾ ਵਿਕਾਸ ਵੀ ਕਰਨਗੇ।
ਜਿਵੇਂ ਤੁਹਾਨੂੰ ਫੱਗੂ ਵਾਲੇ ਪਿੰਡ ਦੇ ਅਸੀਂ ਪਹਿਲੇ ਉਮੀਦਵਾਰ ਨਾਲ ਗੱਲਬਾਤ ਕਰਾਈ ਆ, ਉਸੇ ਤਰ੍ਹਾਂ ਅਸੀਂ ਦੂਜੇ ਉਮੀਦਵਾਰ ਦੇ ਘਰ ਵੀ ਪਹੁੰਚੇ ਹਾਂ। ਇਸ ਘਰ ਦੇ ਵਿੱਚ ਵੀ ਵਿਆਹ ਵਰਗਾ ਮਾਹੌਲ ਹੈ ਜਿਹੜਾ ਬਣ ਚੁੱਕਿਆ, ਕਿਉਂਕਿ ਜਿਹੜੀਆਂ ਇਲੈਕਸ਼ਨਾਂ ਦੀ ਪੰਜਾਬ ਦੇ ਵਿੱਚ ਪੰਚਾਇਤੀ ਇਲੈਕਸ਼ਨਾਂ ਨੂੰ ਲੈ ਕੇ ਜਿਵੇਂ ਅੱਜ ਤਸਵੀਰਾਂ ਸਾਹਮਣੇ ਆਈਆਂ ਨੇ, ਕਿਤੇ ਰੌਲਾ ਪੈ ਰਿਹਾ, ਕਿਤੇ ਐਨਓਸੀ ਦੀ ਪ੍ਰੋਬਲਮ ਆ ਰਹੀ ਹੈ, ਪਰ ਪਿੰਡ ਫੱਗੂ ਵਾਲੇ ਦੀਆਂ ਜਿਹੜੀਆਂ ਤਸਵੀਰਾਂ ਨੇ ਉਹ ਵੱਖਰੀਆਂ ਨੇ, ਕਿਉਂਕਿ ਪਿੰਡ ਦੇ ਵਿੱਚ ਵਿਆਹ ਵਰਗਾ ਮਾਹੌਲ ਹੈ ਜਿਹੜਾ ਬਣ ਚੁੱਕਿਆ। ਬਾਈ ਜੀ ਨਾਲ ਗੱਲ ਕਰਦੇ ਹਾਂ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਲਖਵਿੰਦਰ ਸਿੰਘ ਜੀ।
ਲਖਵਿੰਦਰ ਜੀ, ਤੁਸੀਂ ਨੌਜਵਾਨ ਹੋ, ਕੀ ਕੀ ਪਿੰਡ ਵਾਸਤੇ ਸੋਚਿਆ, ਕੀ ਕੀ ਕਰਨਾ ਨਵਾਂ, ਕਿਹੜੀਆਂ ਕਿਹੜੀਆਂ ਸਹੂਲਤਾਂ ਤੋਂ ਤੁਹਾਡਾ ਪਿੰਡ ਵਾਂਝਾ?
ਮੈਂ ਜੀ ਵੀਰ ਜੀ ਪਿਛਲੀ ਵਾਰ ਵੀ ਪੰਚਾਇਤ ਦੇ ਵਿੱਚ ਸੀਗਾ ਤੇ ਬਹੁਤ ਕੰਮ ਅਸੀਂ ਕਰਾਏ ਨੇ, ਤੁਸੀਂ ਦੇਖ ਵੀ ਸਕਦੇ ਹੋ ਵੀ ਕਿੰਨੇ ਕੁ ਅਸੀਂ ਕੰਮ ਕਰਾਏ ਨੇ। ਜੋ ਵੀ ਅਧੂਰੇ ਕੰਮ ਰਹਿ ਗਏ ਉਹ ਅਸੀਂ ਕਰਾਵਾਂਗੇ, ਕਿਉਂਕਿ ਸਾਡੀ ਸਰਕਾਰ ਆ। ਲੋਕਾਂ ਨੂੰ ਅਪੀਲ ਆ ਕਿ ਸਰਕਾਰ ਦੇ ਬੰਦੇ ਦਾ ਸਾਥ ਦਿਓ ਤਾਂ ਜੋ ਤੁਹਾਡੇ ਕੰਮ ਹੋ ਸਕਣ। ਅਗਰ ਸਰਕਾਰ ਦੇ ਉਲਟ ਜਾ ਕੇ ਤੁਸੀਂ ਵੋਟ ਪਾਉਂਦੇ ਹੋ ਤਾਂ ਤੁਸੀਂ ਉਹੀ ਪੰਜ ਸਾਲ ਆਪਣਾ ਪਿੰਡ ਬੈਕ ਚਲਾ ਜਾਊਗਾ। ਸੋ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਕਿ ਸਾਡਾ aam aadmi party ਦੀ ਸਰਕਾਰ ਹੋਣ ਕਰਕੇ ਸਾਡਾ ਸਾਥ ਦਿਓ ਜਾਂ ਜੋ ਪਿੰਡ ਦੇ ਵਿੱਚ ਵੱਧ ਤੋਂ ਵੱਧ ਅਸੀਂ ਵਿਕਾਸ ਕਰਾ ਸਕੀਏ।
ਸਰਪੰਚ ਸਾਹਿਬ, ਮੈਂ ਤੁਹਾਡੀ ਗੱਲ ਤੋਂ ਇੱਕ ਸਵਾਲ ਜ਼ਰੂਰ ਹੈ, ਮਾਈਂਡ ਨਹੀਂ ਕਰਨਾ। ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਸਰਕਾਰ ਦੇ ਨੁਮਾਇੰਦੇ ਹੋਣ ਕਰਕੇ ਸਰਕਾਰ ਦੇ ਬੰਦੇ ਨੂੰ ਹੀ ਚੁਣਿਆ ਜਾਵੇ, ਜੇਕਰ ਸਰਕਾਰ ਦੇ ਉਲਟ ਸਰਪੰਚ ਹੁੰਦਾ ਕੀ ਸਰ ਫਿਰ ਉਸ ਪਿੰਡ ਨੂੰ ਗ੍ਰਾਂਟਾਂ ਨਹੀਂ ਮਿਲਣਗੀਆਂ?
ਇਹ ਫਰਕ ਪੈ ਜਾਂਦਾ ਜੀ। ਇਹ ਆਪਾਂ ਹੁਣ ਤੱਕ ਦੇਖਦੇ ਆਂਗੇ, ਕਿਉਂਕਿ ਉਹਨਾਂ ਨੇ ਉਹਨਾਂ ਦੇ ਸਾਥ ਨਹੀਂ ਚੱਲਣਾ ਹੁੰਦਾ ਜੀ। ਕੋਈ ਵੀ ਅਫਸਰਸ਼ਾਹੀ ਆ ਉਹ ਨਹੀਂ ਚੱਲਦੀ ਜੀ ਉਹਨਾਂ ਨਾਲ, ਕਿਉਂਕਿ ਸਰਕਾਰ ਦੇ ਕਿਸੇ ਵੀ ਬੰਦੇ ਦਾ ਹੱਥ ਹੁੰਦਾ ਤਾਂ ਉਹਨਾਂ ਦੀ ਮਜਬੂਰੀ ਬਣ ਜਾਂਦੀ ਹੈ ਸਰਕਾਰ ਦੇ ਬੰਦੇ ਨਾਲ ਚੱਲਣ ਦੀ, ਤਾਂ ਜੋ ਉਹਨਾਂ ਦੇ ਕੰਮ ਹੋ ਸਕਣ ਜੀ।
ਤੁਸੀਂ ਮੰਨਦੇ ਹੋ ਕਿ ਇਸ ਤਰ੍ਹਾਂ ਦਾ ਹੀਲਾ ਵਸੀਲਾ ਹੁੰਦਾ ਹੈ ਕਿ ਜਿਹੜੇ ਸਰਕਾਰ ਤੋਂ ਉਲਟ ਸਰਪੰਚ ਬਣ ਜਾਂਦਾ ਤਾਂ ਦੂਸਰੇ ਸਰਪੰਚ ਨੂੰ ਗ੍ਰਾਂਟਾਂ ਨਹੀਂ ਮਿਲਦੀਆਂ, ਉਹਨੂੰ ਉਹਦੇ ਉਹਦੇ ਨਾਲ ਧੱਕੇਸ਼ਾਹੀ ਹੁੰਦੀ ਹੈ?
ਇਹ ਹੁੰਦਾ ਜੀ। ਪਿਛਲੀ ਵਾਰ ਮੈਂ ਪੰਚਾਇਤ ਮੈਂਬਰ ਰਿਹਾ ਜੀ ਤੇ congress ਦੀ ਸਰਕਾਰ ਸੀ। ਜੋ ਜੋ ਪਿੰਡਾਂ ਦੇ ਵਿੱਚ ਉਲਟ ਸਰਪੰਚ ਸੀ ਜੀ, ਉਹਨਾਂ ਦਾ ਨਹੀਂ ਉਹਨਾਂ ਵਿਕਾਸ ਹੋ ਸਕਿਆ ਜਿੰਨਾ ਕਿ ਸਾਡੇ ਪਿੰਡ ਦਾ ਹੋਇਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਜੰਟ ਸਿੰਘ ਨਾਂ ਹੈ ਜੀ ਮੇਰਾ। ਤੇ ਇਹ
ਕੀ ਮਾਹੌਲ ਹੈ ਪਿੰਡ ਦਾ? ਭਾਵੇਂ ਇਲੈਕਸ਼ਨਾਂ ਹੋ ਰਹੀਆਂ ਨੇ, ਤਿੰਨ ਉਮੀਦਵਾਰ ਖੜੇ ਨੇ, ਪਿੰਡ 'ਚ ਪਹਿਲਾਂ ਕਿੱਦਾਂ ਦਾ ਮਾਹੌਲ ਹੁੰਦਾ ਤੇ ਇਸ ਵਾਰ ਕਿੱਦਾਂ ਸ਼ਾਂਤੀ ਰਹੇਗੀ?
ਤੇ ਬੜਾ ਵਧੀਆ ਮਾਹੌਲ ਹੈ ਸਾਡਾ। ਵੱਡੇ ਪਿੰਡ ਦੀ ਇੱਕ ਪੱਤੀ ਜਿੱਡੇ ਹੀ ਪਿੰਡ ਹੈ ਜੀ। ਸਾਰਾ ਭਾਈਚਾਰਾ ਸਾਡਾ ਇਕੱਠਾ ਹੈ, ਕੋਈ ਬਖਰੇਮਾ ਨਹੀਂ ਕਿਸੇ ਦਾ। ਚਲੋ ਕੈਂਡੀਡੇਟ ਦੋ ਖੜੇ ਹੋ ਗਏ, ਇਹਦੇ ਵਿੱਚ ਕੋਈ ਚੱਕਰ ਨਹੀਂ। ਅਸੀਂ ਪਾਰਟੀ ਬਾਜੀ ਦੇ ਉੱਪਰ ਉੱਠ ਕੇ ਇਹ ਕਾਕਾ ਲਖਵਿੰਦਰ ਸਿੰਘ ਦੀ ਸਪੋਰਟ ਕਰ ਰਹੇ ਹਾਂ ਜੀ, ਤੇ ਵਧੀਆ ਇਹਨਾਂ ਦੀ ਕਾਰਗੁਜ਼ਾਰੀ ਰਹੀ ਹੈ ਮੈਂਬਰੀ 'ਚ ਵੀ, ਤੇ ਅੱਗੇ ਵੀ ਅਸੀਂ ਆਸ ਕਰਦੇ ਹਾਂ ਤੇ ਇਹ ਚੰਗਾ ਕੰਮ ਕਰਨਗੇ, ਪਿੰਡ ਦੇ ਵਿਕਾਸ ਦੇ ਕੰਮ ਕਰਨਗੇ। ਨਗਰ ਫੱਗੂ ਵਾਲੇ ਦੇ ਵਿੱਚ ਕੋਈ ਵੀ ਸਰੋਤ ਨਹੀਂ ਪੈਸੇ ਦਾ, ਕੋਈ ਜਾਇਦਾਦ ਨਹੀਂ, ਕੁਛ ਨਹੀਂ ਜੀ, ਜਿਹਦੇ ਕਰਕੇ ਕੋਈ ਆਮਦਨ ਹੈ। ਇਹ ਬਹੁਤ ਸਮਝਦਾਰੀ ਨਾਲ ਇਹ ਚਲਾਉਣਗੇ ਜੀ ਕੰਮ।
ਬਿਲਕੁਲ ਜੀ, ਅਸੀਂ ਯੂਥ ਵੀ ਖੜਾ ਉਹਦੇ ਨਾਲ ਗੱਲ। ਬਾਈ ਜੀ, ਕੀ ਤੁਸੀਂ ਕੀ ਸਮਝਦੇ ਹੋ, ਕਿਉਂਕਿ ਲਗਾਤਾਰ ਅੱਜ ਰੌਲੇ ਵੀ ਪਏ ਨੇ ਕਾਫੀ ਐਨ ਓ ਸੀਆਂ ਨੂੰ ਲੈ ਕੇ, ਕਿਉਂਕਿ ਬਹੁਤ ਵੱਡੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ। ਤੁਹਾਡਾ ਪਿੰਡ ਰੋਡ ਦੇ ਉੱਤੇ ਆ, ਭਵਾਨੀਗੜ੍ਹ ਤੋਂ ਸਿਰਫ ਡੇਢ ਦੋ ਕਿਲੋਮੀਟਰ ਦੀ ਦੂਰੀ ਤੇ ਹੈ, ਜਥੇਦਾਰ ਜੰਗੀਰ ਸਿੰਘ ਦਾ ਪਿੰਡ ਹੈ, ਸਿਆਸਤਦਾਨਾਂ ਦਾ ਪਿੰਡ ਕਹਿ ਸਕਦੇ ਹਾਂ, ਹਰ ਤਰ੍ਹਾਂ ਦੀ ਸਿਆਸਤ ਦੀ ਸ਼ੁਰੂਆਤ ਹੈ ਜਿਹੜੀ ਇਸ ਪਿੰਡ ਦੇ ਵਿੱਚ ਹੁੰਦੀ ਹੈ। ਤੁਸੀਂ ਕਿਵੇਂ ਸਮਝਦੇ ਹੋ ਕਿ ਕਿਹੜੀਆਂ ਕਿਹੜੀਆਂ ਮੇਨ ਕੰਮ ਨੇ ਜਿਹੜੇ ਹੋਣੇ ਵਾਲੇ ਨੇ ਪਿੰਡ ਫੱਗੂ ਵਾਲੇ ਦੇ ਵਿੱਚ?
ਕੰਮ ਤਕਰੀਬਨ ਸਾਡੇ ਪਿੰਡ 'ਚ ਕਾਫੀ ਪਹਿਲਾਂ ਹੋਏ ਹੋਏ ਨੇ, ਵਧੀਆ ਕੰਮ ਹੋਏ ਨੇ।
ਹੂੰ ਹੁਣ ਕਿਹੜੀਆਂ ਕਮੀਆਂ ਨੇ ਜਿਹੜੀਆਂ ਹੋਣੇ ਵਾਲੀਆਂ?
ਕਮੀਆਂ ਮਤਲਬ ਥੋੜ੍ਹੇ ਵਾਟਰ ਬਾਕਸ ਬਣਵਾਉਣਾ ਇੱਕ, ਬਾਕੀ ਸਾਨੂੰ ਐਮ ਐਲ ਏ ਸਾਹਿਬ ਨੇ ਹੁਣ ਪਹਿਲਾਂ ਸੱਤ ਲੱਖ ਰੁਪਈਆ ਵੀ ਦਿੱਤਾ ਅਤੇ ਉਹ ਕੈਂਚੀਆਂ ਦੇ ਵਿੱਚ ਟੈਂਕੀ ਬਣਵਾਉਣੇ ਆ ਅਤੇ ਇੱਕ ਸ਼ੈੱਡ ਵਾਸਤੇ, ਬੱਸ ਸਟੈਂਡ ਵਾਸਤੇ ਪੈਸੇ ਦਿੱਤੇ ਨੇ, ਉਹ ਚੋਣ ਜਾਬਤੇ ਕਰਕੇ ਅਸੀਂ ਲਾ ਨਹੀਂ ਸਕੇ ਅਤੇ ਉਹ ਸਾਡੇ ਲਈ ਪਏ ਨੇ।
ਹੂੰ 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 ਹੂੰ
ਡਿਸਪੈਂਸਰੀ ਵਗੈਰਾ ਅਸੀਂ ਕਰਵਾਵਾਂਗੇ।
ਬਿਲਕੁਲ ਜੀ, ਦੋਨੇ ਉਮੀਦਵਾਰਾਂ ਦੀਆਂ ਜਿਹੜੀਆਂ ਮਨ ਦੀਆਂ ਭਾਵਨਾ ਨੇ ਪਿੰਡ ਨੂੰ ਲੈ ਕੇ, ਭਾਵੇਂ ਡਿਸਪੈਂਸਰੀ ਦੀ ਗੱਲ ਹੋਵੇ, ਭਾਵੇਂ ਭਾਵੇਂ ਪੀਣ ਵਾਲੇ ਪਾਣੀ ਦੀ ਗੱਲ ਕੀਤੀ ਜਾਵੇ ਜਾਂ ਸਟੇਡੀਅਮ ਦੀ ਗੱਲ ਕੀਤੀ ਜਾਵੇ ਜਾਂ ਫਿਰ ਬੱਸ ਸਟੈਂਡ ਦੀ ਗੱਲ ਕੀਤੀ ਜਾਵੇ, ਪੈਸਾ ਕਹਿੰਦੇ ਆ ਕਿ ਸਾਡੇ ਕੋਲ ਆਇਆ ਹੋਇਆ, ਅਸੀਂ ਖਰਚ ਨਹੀਂ ਸਕੇ ਕਿਉਂਕਿ ਚੋਣ ਜਾਬਤਾ ਲੱਗ ਲੱਗਿਆ ਹੋਇਆ, ਪਰ ਭਾਵਨਾਵਾਂ ਉਹੀ ਨੇ, ਕਿਉਂਕਿ ਪਿੰਡ ਦੇ ਵਿੱਚ ਇਕਜੁੱਟਤਾ ਜ਼ਰੂਰ ਹੈ, ਭਾਵੇਂ ਉਮੀਦਵਾਰ ਦੋ ਜਾਂ ਤਿੰਨ ਹੋ ਸਕਦੇ ਨੇ, ਪਰ ਬੜੀ ਸ਼ਾਂਤੀ ਦੇ ਨਾਲ ਇਹ ਪਿੰਡ ਹੈ ਜਿਹੜਾ ਇਲੈਕਸ਼ਨਾਂ ਦਾ ਕੰਮ ਨੇਪਰੇ ਚੜ੍ਹਦਾ। ਪਹਿਲਾਂ ਵੀ ਇਲੈਕਸ਼ਨਾਂ ਹੁੰਦੀਆਂ ਨੇ ਪਰ ਕਿਸੇ ਤਰ੍ਹਾਂ ਦਾ ਰੌਲਾ ਨਹੀਂ ਪੈਂਦਾ, ਭਾਈਚਾਰਕ ਸਾਂਝ ਹੈ ਜਿਹੜੀ ਉਸੇ ਤਰ੍ਹਾਂ ਬਰਕਰਾਰ ਰਹਿੰਦੀ ਹੈ, ਭਾਵੇਂ ਉਮੀਦਵਾਰ ਦੋ ਹੋਣ ਭਾਵੇਂ ਤਿੰਨ ਹੋਣ। ਪਰ ਪਿੰਡ ਦੇ ਵਿੱਚ ਜਿਹੜਾ ਮਾਹੌਲ ਹੈ, ਸਰਪੰਚ ਜਿਹੜੇ ਉਮੀਦਵਾਰ ਨੇ ਉਹਨਾਂ ਦੇ ਘਰਾਂ ਦੇ ਵਿੱਚ ਉਹਨਾਂ ਦੇ ਚਾਹਵਾਨਾਂ ਦਾ ਤਾਂਤਾ ਲੱਗਿਆ ਹੋਇਆ ਤੇ ਉਹ ਵਿਆਹ ਵਰਗਾ ਮਾਹੌਲ ਹੈ ਜਿਹੜਾ ਤੁਹਾਨੂੰ ਅਸੀਂ ਤਸਵੀਰਾਂ ਦੇ ਵਿੱਚ ਦਿਖਾਇਆ। ਹੋਰ ਵੀ ਤਸਵੀਰਾਂ ਦਿਖਾਉਂਦੇ ਰਹਾਂਗੇ, ਬਣੇ ਰਹੋ ਪੀਟੀਸੀ ਨਾਲ। ਕੈਮਰਾਮੈਨ ਰਵਿੰਦਰ ਸਿੱਧੂ ਨਾਲ Gurdarshan Singh Sidhu, P T C news, Sangrur.